aamaadmiparty ਅਤੇ congress ਦੇ ਗੱਠਜੋੜ ਦੀਆਂ ਚਰਚਾਵਾਂ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ, ਜਿਸ ਤੋਂ ਬਾਅਦ ਹੁਣ ਇਹ ਪਤਾ ਲੱਗਦਾ ਪਿਆ ਹੈ ਕਿ ਇੱਥੇ ਆ ਕੇ ਸ਼ਾਇਦ ਸਿਆਸੀ ਦਾਲ ਨਾ ਗਲੇ। ਉਹਦਾ ਕਾਰਨ ਇਹ ਵੀ ਹੈ ਕਿ ਕੁਝ ਸੂਤਰਾਂ ਮੁਤਾਬਕ ਸਰੋਤ ਹੱਥ ਲੱਗੇ ਨੇ, ਸਾਹਮਣੇ ਆਏ ਨੇ, ਜਾਣਕਾਰੀਆਂ ਸਾਹਮਣੇ ਆਈਆਂ ਨੇ ਔਰ ਉਹਨਾਂ ਮੁਤਾਬਕ ਗੱਲਬਾਤ ਬਣਦੀ ਨਜ਼ਰ ਨਹੀਂ ਆ ਰਹੀ। ਜਿਹੜੀ ਗੱਲ ਵਕੜੀ ਲੰਘੇ ਕੱਲ੍ਹ ਤੱਕ ਪੈ ਰਹੀ ਸੀ, ਹੁਣ ਸ਼ਾਇਦ ਉਹ ਗੱਲ ਵਕੜੀ ਨਾ ਪਵੇ, ਹੁਣ ਉਹ ਸਟੇਜਾਂ ਸਾਂਝੀਆਂ ਨਾ ਹੋਣ, ਹੁਣ ਸ਼ਾਇਦ ਉਹ ਸਿਆਸਤਦਾਨ ਜਿਵੇਂ ਪਹਿਲਾਂ ਇੱਕ ਦੂਸਰੇ ਦੇ ਖਿਲਾਫ ਬੋਲ ਰਹੇ ਸੀ, ਸ਼ਾਇਦ ਉਸ ਤੋਂ ਵੀ ਜ਼ਿਆਦਾ ਤੀਬਰਤਾ ਦੇ ਨਾਲ ਬੋਲਣ। ਹੋਣ ਨੂੰ ਬਹੁਤ ਕੁਝ ਹੋ ਸਕਦਾ ਹੈ। ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਨੇ ਪੰਜਾਬ ਦੀ ਸਿਆਸਤ ਗਰਮਾਈ ਹੋਈ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਔਰ ਖਾਸ ਕਰਕੇ ਇਹਨਾਂ ਦੋ ਪਾਰਟੀਆਂ ਨੂੰ ਲੈ ਕੇ, ਕਿਉਂਕਿ ਲੋਕ ਸਭਾ ਇਲੈਕਸ਼ਨਸ ਦੇ ਵਿੱਚ I N D I A ਗੱਠਜੋੜ ਹਰ ਕਿਸੇ ਨੇ ਦੇਖਿਆ, ਉਸ ਗੱਠਜੋੜ ਦੀ ਪਰਫਾਰਮੈਂਸ ਹਰ ਕਿਸੇ ਨੇ ਦੇਖੀ। ਹੁਣ ਸੂਬਾਈ ਪੱਧਰ ਦੇ ਉੱਤੇ ਜਦੋਂ ਕੋਈ ਪਾਰਟੀ ਵਿਚਾਰ ਕਰਦੀ ਹੈ ਤੇ ਜ਼ਾਹਿਰ ਤੌਰ ਦੇ ਉੱਤੇ ਉਹ ਬੀਜੇਪੀ ਨੂੰ ਸਾਈਡਲਾਈਨ ਕਰਨ ਵਾਸਤੇ ਇਹ ਗੱਠਜੋੜ ਅਪਣਾ ਸਕਦੀ ਹੈ। ਹੁਣ ਹਰਿਆਣੇ ਵਿੱਚ ਵੀ ਇਹ ਚਰਚਾਵਾਂ ਚੱਲ ਰਹੀਆਂ ਸੀ ਕਿ ਦੋ ਪਾਰਟੀਆਂ ਰਲ ਕੇ ਚੋਣ ਲੜ ਸਕਦੀਆਂ ਨੇ। ਇਹ ਸਭ ਕੁਝ ਚੰਡੀਗੜ੍ਹ ਮੇਅਰ ਇਲੈਕਸ਼ਨਸ ਦੇ ਵਿੱਚ ਵੀ ਵਾਪਰ ਚੁੱਕਿਆ ਹੈ, ਪਰ ਇਸ ਸਾਰੇ ਮਾਮਲੇ ਦੇ ਵਿੱਚ ਪੰਜਾਬ ਦੀ ਸਿਆਸਤ ਜਿਹੜੀ ਹੈ ਉਹ ਹੁਣ ਵੀ ਆ ਕੇ ਇਫੈਕਟ ਹੋ ਸਕਦੀ ਹੈ। ਦਰਅਸਲ ਚਰਚਾ ਇਹ ਸਾਹਮਣੇ ਆਈ ਹੈ ਕਿ ਜਿਹੜਾ ਗੱਠਜੋੜ ਹੋਣ ਜਾ ਰਿਹਾ ਸੀ ਸ਼ਾਇਦ ਉਹ ਨਾ ਹੋਵੇ, ਕਿਉਂਕਿ ਸਹਿਮਤੀ ਜਿਹੜੀ ਹੈ ਉਹ ਨਹੀਂ ਬਣ ਸਕੀ। ਹੁਣ ਹਰਿਆਣੇ ਦੀਆਂ ਨੱਬੇ ਵਿਧਾਨ ਸਭਾ ਸੀਟਾਂ ਨੇ ਔਰ ਨੱਬੇ ਵਿਧਾਨ ਸਭਾ ਸੀਟਾਂ ਦੇ ਵਿੱਚੋਂ aamaadmiparty ਨੇ ਸੂਤਰਾਂ ਮੁਤਾਬਕ ਪੰਜਾਹ ਸੀਟਾਂ ਤੇ ਚੋਣ ਲੜਨ ਦਾ ਫੈਸਲਾ ਕੀਤਾ। ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਐਤਵਾਰ ਨੂੰ, ਯਾਨੀ ਕਿ ਕੱਲ੍ਹ ਨੂੰ, ਪਹਿਲੀ ਸੂਚੀ ਜਿਹੜੀ ਹੈ ਉਹ ਪਾਰਟੀਆਂ ਵੱਲੋਂ ਜਾਰੀ ਕਰ ਦਿੱਤੀ ਜਾਵੇ, ਪਰ ਦੇਖਣ ਵਾਲੀ ਗੱਲ ਹੈ ਕਿ ਪਾਰਟੀਆਂ ਇਹ ਸੂਚੀ ਕਦੋਂ ਜਾਰੀ ਕਰਨਗੀਆਂ, ਕਿਉਂਕਿ ਚੋਣਾਂ ਤਾਂ ਆਈਆਂ ਖੜੀਆਂ ਨੇ, ਸਿਰ ਤੇ ਖੜੀਆਂ ਨੇ। ਤੇ ਦੂਜੀ ਗੱਲ aamaadmiparty ਦੀ ਕਰੀਏ ਤੇ ਸੂਤਰਾਂ ਮੁਤਾਬਕ ਹੀ ਕਿਹਾ ਜਾ ਰਿਹਾ, ਕੁਝ ਪਾਰਟੀ ਪੱਧਰ ਦੇ ਸੂਤਰ ਜਿਹੜੇ ਨੇ, ਸਿਆਸੀ ਸੂਤਰ ਕਿਹਾ ਜਾ ਸਕਦਾ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ aamaadmiparty ਹਰਿਆਣੇ ਵਿੱਚ ਦਸ ਤੋਂ ਗਿਆਰਾਂ ਸੀਟਾਂ ਲੜਨਾ ਚਾਹੁੰਦੀ ਸੀ, ਪਰ congress ਪਾਰਟੀ ਦੇ ਨਾਲ ਗੱਲ ਨਹੀਂ ਬਣ ਸਕੀ, ਕਿਉਂਕਿ ਅੱਗਿਓਂ ਜਿਹੜਾ ਆਫਰ ਹੋਇਆ, ਜਿਹੜੀ ਤਜਵੀਜ਼ ਹੋਈ ਹੈ, ਉਹ ਪੰਜ ਤੋਂ ਸੱਤ ਸੀਟਾਂ ਦੀ ਹੋਈ ਹੈ, ਜਿਸ ਕਾਰਨ ਇਹ ਸਹਿਮਤੀ ਅਜੇ ਨਹੀਂ ਬਣ ਪਾ ਰਹੀ ਹੈ, ਸੂਤਰ ਦੱਸਦੇ ਨੇ। ਹੁਣ ਜਦੋਂ ਗੱਠਜੋੜ ਦੀ ਚਰਚਾ ਚੱਲਦੀ ਹੈ, ਰਾਹੁਲ ਗਾਂਧੀ ਵੀ ਸਕਾਰਾਤਮਕ ਬਿਆਨ ਦਿੰਦੇ ਨੇ, ਸੰਜੇ ਸਿੰਘ ਸਕਾਰਾਤਮਕ ਬਿਆਨ ਦਿੰਦੇ ਨੇ, ਜਿਸ ਤੋਂ ਬਾਅਦ ਇਹ ਕਲੀਅਰ ਹੋਣਾ ਸ਼ੁਰੂ ਹੋ ਜਾਂਦਾ ਕਿ ਹੋ ਸਕਦਾ ਹੈ ਕਿ ਇਹ ਗੱਠਜੋੜ ਹੋ ਜਾਵੇ, ਹੋ ਸਕਦਾ ਹੈ ਕਿ aamaadmiparty ਵਾਸਤੇ ਵੀ ਇਹ ਗੱਠਜੋੜ ਲਾਭਦਾਇਕ, ਫਾਇਦੇਮੰਦ ਸਾਬਤ ਹੋਵੇ। ਪਰ ਗੱਲ ਇਹ ਹੈ, ਹੁਣ ਇਹ ਗੱਠਜੋੜ ਸੂਤਰਾਂ ਮੁਤਾਬਕ ਸ਼ਾਇਦ ਨਾ ਹੋਵੇ, ਕਿਉਂਕਿ ਸਹਿਮਤੀ ਕਹਿੰਦੇ ਅਜੇ ਬਣ ਨਹੀਂ ਪਾ ਰਹੀ, ਚਰਚਾਵਾਂ ਅਜੇ ਵੀ ਜਾਰੀ ਨੇ, ਗੱਲਬਾਤ ਕਹਿੰਦੇ ਅੰਦਰ ਖਾਤੇ ਅਜੇ ਅਜੇ ਵੀ ਜਾਰੀ ਹੈ, ਪਰ aamaadmiparty ਵਾਸਤੇ ਸੰਕਟ ਪੈਦਾ ਹੋ ਸਕਦਾ ਹੈ, ਕਿਉਂਕਿ ਸਿਆਸੀ ਸੂਤਰ ਇਹ ਵੀ ਕਹਿੰਦੇ ਆ ਕਿ ਹਰਿਆਣੇ ਵਿੱਚ ਅਜੇ aamaadmiparty ਦਾ ਉਹ ਰਸੂਖ ਨਹੀਂ ਜੋ ਪੰਜਾਬ ਦੇ ਵਿੱਚ ਬਣ ਗਿਆ ਸੀ। ਹੁਣ aamaadmiparty ਨੂੰ ਲੈ ਕੇ ਚਰਚਾਵਾਂ ਨੇ ਕਿ ਸਿਰਫ ਇੱਕ ਬੈਲਟ ਹੈ, ਸਿਆਸੀ ਬੈਲਟ ਹੈ, ਜਿਹਦੇ ਉੱਤੇ aamaadmiparty ਦਾ ਰਸੂਖ ਕਿਹਾ ਜਾ ਸਕਦਾ ਹੈ, ਪਰ ਉਸ ਤੋਂ ਇਲਾਵਾ ਇਹ ਰਸੂਖ ਜ਼ਿਆਦਾ ਹਰਿਆਣੇ ਵਿੱਚ ਨਜ਼ਰ ਆ ਨਹੀਂ ਰਿਹਾ। ਤੇ ਇਹ ਗੱਠਜੋੜ ਇਸੇ ਕਰਕੇ ਕਹਿੰਦੇ aamaadmiparty ਵਾਸਤੇ ਅਹਿਮ ਵੀ ਸੀ। ਕਈ ਕਈ ਤਾਂ ਇੰਨੀਆਂ ਗੱਲਾਂ ਵੀ ਕਰ ਰਹੇ ਆ ਕਿ ਸ਼ਾਇਦ aamaadmiparty ਨੂੰ ਕੋਈ ਸੀਟ ਆਵੇ ਹੀ ਨਾ, ਪਰ ਇਹਦਾ ਜਵਾਬ ਉਦੋਂ ਆਊਗਾ ਜਦੋਂ ਇਲੈਕਸ਼ਨ ਦੇ ਨਤੀਜੇ ਆ ਜਾਣਗੇ। aamaadmiparty ਪੂਰੀ ਜਾਨ ਝੋਕਦੀ ਪਈ ਹੈ, ਸੀਐਮ ਭਗਵੰਤ ਮਾਨ ਹਰਿਆਣੇ ਦੇ ਗੇੜੇ ਕੱਢ ਰਹੇ ਨੇ, ਹਰਿਆਣੇ ਵਿੱਚ ਗੇੜੇ ਕੱਢ ਰਹੇ ਨੇ। ਇਸ ਦੇ ਬਾਵਜੂਦ aamaadmiparty ਦਾ ਹਰਿਆਣੇ ਵਿੱਚ ਕੋਈ ਝੰਡਾ ਝੂਲੇਗਾ ਜਾਂ ਨਹੀਂ, ਇਹ ਨਤੀਜੇ ਵਾਲੇ ਦਿਨ ਦੇਖਣਾ ਹੋਵੇਗਾ। ਸੂਤਰਾਂ ਮੁਤਾਬਕ ਕਿਹਾ ਜਾ ਰਿਹਾ ਕਿ ਗੱਠਜੋੜ ਅਜੇ ਨਹੀਂ ਹੋ ਰਿਹਾ, ਹੋਵੇਗਾ ਨਹੀਂ ਹੋਵੇਗਾ, ਚੋਣਾਂ ਤੋਂ ਐਨ ਪਹਿਲਾਂ ਕਈ ਵਾਰ ਤਖਤੇ ਪਲਟ ਜਾਂਦੇ ਨੇ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।